ਜੁੜ ਗਏ ਆ ਬਾਈ ਫੇਸਬੁੱਕ ਚੈਨਲ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਵੀਰੇ ਆਪਾਂ ਲਾਈਵ ਹੋਏ ਸੀ, ਤੁਹਾਨੂੰ ਦੱਸਿਆ ਸੀ ਬਾਈ, ਠੀਕ ਆ, ਵੀ ਦੋ ਅਗਸਤ ਤੋਂ ਲੈ ਕੇ ਪੰਜ ਅਗਸਤ ਦੇ ਵਿਚਾਲੇ ਇੱਕ ਅੱਧੀ ਵਾਰ ਬਾਈ ਕਾਫੀ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਪੈ ਸਕਦਾ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ, ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ ਇਹਨਾਂ ਦੇ ਵਿੱਚ। ਸੋ ਕੱਲ੍ਹ ਬਾਈ ਦੁਪਹਿਰ ਬਾਅਦ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਵੀਰੇ ਟੁੱਟਵਾਂ ਜਿਹਾ ਮੀਂਹ ਪਿਆ, ਕਿਤੇ ਸੀਗਾ, ਕਿਤੇ ਨਹੀਂ, ਕਿਤੇ ਘੱਟ, ਕਿਤੇ ਵੱਧ, ਕਿਤੇ ਕਿਤੇ ਤੇ ਅੱਧੇ ਪੌਣੇ ਘੰਟੇ ਲਈ ਤਕੜੀ ਜਿਹੜੀ ਝੱਟਾ ਵੀਰੇ ਮੀਂਹ ਦੀ ਉਹ ਵੀ ਲੱਗੀ ਆ। ਸੋ ਅੱਜ ਬਾਈ ਤਿੰਨ ਅਗਸਤ ਹੋ ਗਿਆ ਬਾਈ, ਜਿਵੇਂ ਹੀ ਤਿੰਨ ਅਗਸਤ ਦੁਪਹਿਰ ਜਾਂ ਸ਼ਾਮ ਦਾ ਟਾਈਮ ਆਊਗਾ ਤਾਂ ਗਰਜ ਚਮਕ ਵਾਲੇ ਬੱਦਲ ਆ ਵੀਰੇ ਜਿਹੜੇ ਉਹ ਬਣਨੇ ਸ਼ੁਰੂ ਹੋਣਗੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਸੋ ਤਿੰਨ ਅਗਸਤ ਤਿੰਨ ਅਗਸਤ ਦੁਪਹਿਰ ਤੋਂ ਲੈ ਕੇ ਚਾਰ ਅਗਸਤ ਰਾਤ ਦੇ ਦਰਮਿਆਨ ਬਾਈ ਇੱਕ ਅੱਧੀ ਵਾਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਪੈ ਸਕਦਾ। ਪੰਜਾਬ ਦੇ ਵਿੱਚ ਲਗਭਗ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਏਰੀਆ ਵੀਰੇ ਉਹ ਪੰਜਾਬ ਦਾ ਉਹ ਟੁੱਟਵੀਆਂ ਕਾਰਵਾਈਆਂ ਦੇ ਨਾਲ ਕਵਰ ਹੋ ਸਕਦਾ। ਕਾਰਵਾਈਆਂ ਵੀਰੇ ਜ਼ਿਆਦਾਤਰ ਥਾਵਾਂ ਤੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਰਹਿਣਗੀਆਂ, ਕਿਤੇ ਕਿਤੇ ਤਕੜੀ ਝੱਟ ਵੀ ਲੱਗੂ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਠੀਕ ਆ ਵੀਰੇ, ਗੰਗਾ ਨਗਰ, ਹਨੂਮਾਨਗੜ੍ਹ ਇਹਨਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਹਲਕੇ ਤੋਂ ਦਰਮਿਆਨਾ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲ ਸਕਦਾ, ਠੀਕ ਆ। ਮੋਗਾ, ਬਰਨਾਲਾ, ਲੁਧਿਆਣਾ, ਮਲੇਰਕੋਟਲਾ, ਸੰਗਰੂਰ ਇੱਥੇ ਵੀਰੇ ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਆ, ਮਤਲਬ ਭਾਰੇ ਮੀਂਹ ਦਾ ਛਰਾਟਾ ਜਿਹੜਾ ਵੀਰੇ ਉਹ ਵੀ ਪੈ ਸਕਦਾ। ਤੇ ਨਹੀਂ ਵੀਰੇ ਇਹਨਾਂ ਦੇ ਵਿੱਚ ਕਈ ਥਾਵਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਜਿਹੜਾ ਮੀਂਹ ਆ ਵੀਰੇ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲੂਗਾ। ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਠੀਕ ਆ ਬਾਈ। ਉਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਜਲੰਧਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਇਹਨਾਂ ਦੇ ਵਿੱਚ ਵੀ ਬਾਈ ਟੁੱਟਵੀਆਂ ਜਿਹੜੀਆਂ ਕਾਰਵਾਈਆਂ ਵੀਰੇ ਮੀਂਹ ਦੀਆਂ, ਠੀਕ ਆ, ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਮੀਂਹ ਦੀ ਜਿਹੜੀ ਤੀਬਰਤਾ ਬਾਈ, ਮਤਲਬ ਆਪਾਂ ਕਹਿ ਲਓ ਜਿਹੜਾ ਮੀਂਹ ਦਾ ਵੀਰੇ ਏਰੀਆ ਹੋਊਗਾ ਉਹ ਪੰਜ ਕਿਲੋਮੀਟਰ ਤੋਂ ਲੈ ਕੇ ਬਾਰਾਂ ਕਿਲੋਮੀਟਰ ਤੱਕ ਮਤਲਬ ਆਪਾਂ ਕਹਿ ਲਓ ਵੀਰੇ ਹੋਊਗਾ ਬਹੁਤੇ ਖੇਤਰਾਂ ਦੇ ਵਿੱਚ, ਤੇ ਕਿਤੇ ਕਿਤੇ ਵੀਰੇ ਇਹ ਵੀਹ ਤੋਂ ਪੱਚੀ ਕਿਲੋਮੀਟਰ ਦਾ ਲੰਮਾ ਜਿਹੜਾ ਏਰੀਆ ਬਾਈ ਉਹ ਵੀ ਕਵਰ ਕਰ ਸਕਦਾ। ਸੋ ਮੀਂਹ ਆ ਬਾਈ ਜਿਹੜਾ ਉਹ ਸੱਠ ਤੋਂ ਸੱਤਰ ਪਰਸੈਂਟ ਏਰੀਏ ਵਿੱਚ ਪੈ ਸਕਦਾ ਟੁੱਟਵਾਂ, ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਅੱਧੇ ਪੰਜਾਬ ਦੇ ਵਿੱਚ ਬਾਈ ਜਾਂ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਟੁੱਟਵਾਂ ਜਿਹੜਾ ਮੀਂਹ ਆ ਬਾਈ ਉਹ ਤਿੰਨ ਅਤੇ ਚਾਰ ਅਗਸਤ ਦੇ ਦਰਮਿਆਨ ਦੇਖਣ ਨੂੰ ਮਿਲ ਸਕਦਾ। ਖਾਸ ਕਰਕੇ ਤਿੰਨ ਅਗਸਤ ਦੁਪਹਿਰ ਤੋਂ ਲੈ ਕੇ ਚਾਰ ਅਗਸਤ ਰਾਤ ਤੋਂ ਪਹਿਲਾਂ ਪਹਿਲਾਂ ਵੀਰੇ ਜਿਹੜੇ ਅੱਧੇ ਪੰਜਾਬ ਤੋਂ ਜ਼ਿਆਦਾ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਜਿਹੜਾ ਮੀਂਹ ਆ ਬਾਈ ਉਹ ਦੇਖਣ ਨੂੰ ਮਿਲ ਸਕਦਾ। ਰਾਜਸਥਾਨ ਦੀ ਗੱਲ ਕਰੀਏ, ਗੰਗਾ ਨਗਰ, ਹਨੂਮਾਨਗੜ੍ਹ ਬਾਈ ਇਹਨਾਂ ਦੇ ਮਤਲਬ ਆਪਾਂ ਕਹਿ ਲਓ ਉੱਤਰ ਵਾਲੇ ਪਾਸੇ ਤੇ ਚੜ੍ਹਦੇ ਵਾਲੇ ਪਾਸੇ ਜਿਹੜੇ ਖੇਤਰ ਆ ਵੀਰੇ ਉਹਨਾਂ ਦੇ ਵਿੱਚ ਜ਼ਿਆਦਾ ਥਾਵਾਂ ਤੇ ਜਿਹੜਾ ਮੀਂਹ ਆ ਵੀਰੇ ਪਹੁੰਚੂਗਾ ਹਲਕੇ ਤੋਂ ਲੈ ਕੇ ਦਰਮਿਆਨਾ, ਠੀਕ ਆ। ਬਾਕੀ ਦੱਖਣੀ ਰਾਜਸਥਾਨ ਹੋ ਗਿਆ, ਪੱਛਮੀ ਰਾਜਸਥਾਨ ਹੋ ਗਿਆ ਜਾਂ ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ, ਇੱਥੇ ਬਾਈ ਬਹੁਤੇ ਖੇਤਰਾਂ ਦੇ ਵਿੱਚ ਸੰਭਾਵਨਾ ਹੈ ਨਹੀਂ, ਪਰ ਨਿੱਕੀ ਮੋਟੀ ਕਾਰਵਾਈ ਬਾਈ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਹੋ ਸਕਦੀ ਆ ਅੱਜ ਦੁਪਹਿਰ ਤੋਂ ਲੈ ਕੇ ਕੱਲ੍ਹ ਸ਼ਾਮ ਤੋਂ ਪਹਿਲਾਂ ਪਹਿਲਾਂ। ਸੋ ਬਾਈ ਤੁਹਾਨੂੰ ਇੰਨੀ ਕੁ ਅਪਡੇਟ ਦੇਣੀ ਸੀਗੀ। ਕੁੱਲ ਮਿਲਾ ਕੇ ਕਹਾਣੀ ਇਹ ਆ ਵੀ ਪੰਜ ਅਗਸਤ ਤੱਕ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀਰੇ ਟੁੱਟਵੀਆਂ ਕਾਰਵਾਈਆਂ ਚੱਲਣਗੀਆਂ, ਠੀਕ ਆ। ਜਿਹਦੇ ਵਿੱਚ ਤਿੰਨ ਅਗਸਤ ਦੁਪਹਿਰ ਤੋਂ ਚਾਰ ਅਗਸਤ ਰਾਤ ਦੇ ਵਿੱਚ ਵਿੱਚ ਬਾਈ ਇੱਕ ਅੱਧੀ ਵਾਰ ਬਹੁਤੇ ਖੇਤਰਾਂ ਦੇ ਵਿੱਚ ਟੁੱਟਵੀਆਂ ਜਿਹੜੀਆਂ ਕਾਰਵਾਈਆਂ ਵੀਰੇ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਰਾਜਸਥਾਨ ਦੇ ਉੱਤਰੀ ਰਾਜਸਥਾਨ ਦੇ ਵਿੱਚ ਬਾਈ ਕੁਝ ਕੁ ਏਰੀਆ ਜਿਹੜਾ ਉਹ ਛਿੱਟੇ ਛਰਾਟਿਆਂ ਦੇ ਨਾਲ ਕਵਰ ਹੋ ਸਕਦਾ। ਪੰਜ ਅਗਸਤ ਤੋਂ ਬਾਅਦ ਬਾਈ ਛੇ ਤੋਂ ਲੈ ਕੇ ਦਸ ਅਗਸਤ ਦੇ ਵਿਚਾਲੇ ਇੱਕ ਦੋ ਵੱਡੇ ਪੱਧਰ ਤੇ ਜਿਹੜੇ ਮੀਂਹ ਆ ਬਾਈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਪੈ ਸਕਦੇ ਆ। ਉਹਦੀ ਗੱਲਬਾਤ ਵੀਰੇ ਆਪਾਂ ਇਹ ਤੋਂ ਬਾਅਦ ਕਰਾਂਗੇ। ਸੋ ਅੱਜ ਬਾਈ ਜਿਵੇਂ ਹੀ ਦੁਪਹਿਰ ਦਾ ਟਾਈਮ ਹੋਊਗਾ ਜਾਂ ਸ਼ਾਮ ਦਾ ਟਾਈਮ ਹੋ ਜਿਵੇਂ ਹੀ ਦੁਪਹਿਰ ਦਾ ਟਾਈਮ ਹੋਊਗਾ ਜਾਂ ਸ਼ਾਮ ਦਾ ਟਾਈਮ ਹੋਊਗਾ ਬਾਈ, ਗਰਜ ਲਸ਼ਕ ਵਾਲੇ ਬੱਦਲ ਜਿਹੜੇ ਬਣਨੇ ਸਟਾਰਟ ਹੋਣਗੇ। ਕਾਰਵਾਈ ਆ ਵੀਰੇ ਜਿਹੜੀ ਤਿੰਨ ਅਗਸਤ ਤੇ ਚਾਰ ਅਗਸਤ ਨੂੰ, ਉਹ ਦੁਪਹਿਰੇ ਵੀ ਹੋਊਗੀ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਸ਼ਾਮ ਨੂੰ, ਕੁਝ ਜ਼ਿਲ੍ਹਿਆਂ ਦੇ ਵਿੱਚ ਚਾਰ ਅਗਸਤ ਨੂੰ ਤੜਕਸਾਰ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਚਾਰ ਅਗਸਤ ਨੂੰ ਦੁਪਹਿਰ ਦੇ ਟਾਈਮ ਤੇ ਬਾਈ ਕਾਰਵਾਈ ਹੈ ਜਿਹੜੀ ਉਹ ਦੇਖਣ ਨੂੰ ਮਿਲੂਗੀ। ਸੋ ਬਾਈ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।